ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਠੀਕ ਹੈ? ਆਪ ਦਾ ਸਵਾਗਤ ਹੈ ਮੇਰੇ YouTube channel ਤੇ। ਦੇਖੋ, ਤੁਹਾਨੂੰ ਜਿਹੜਾ ਨਮੂਨਾ ਪਾਣਾ ਦੱਸਾਂਗੀ। ਇਹ ਪੰਜ ਪੰਜ ਹਿਸਾਬ ਨਾਲ ਕੁੰਡੇ ਪਾਣੇ, ਦੋ ਕੁੰਡੇ ਆਪਾਂ ਵਾਧੂ ਪਾਉਣੇ। ਚਲੋ ਨਮੂਨਾ ਸ਼ੁਰੂ ਕਰਨੇ ਆ। ਦੇਖੋ, ਪਹਿਲਾ ਕੁੰਡਾ ਆਪਾਂ ਲਾਹ ਲਓ, ਭਾਵੇਂ ਉਣ ਲਓ। ਫਿਰ ਦੇਖੋ ਆਪਾਂ ਆਹ ਸਿਲਾਈ ਜਿਹੜੀ ਹੈ ਨਾ ਕਿੱਦਾਂ ਪਾਣੀ ਹੈ ਪਹਿਲੀ। ਇਹ ਕੋਟੀਆਂ ਤੇ, ਸਵੈਟਰਾਂ ਤੇ, ਜੈਕਟਾਂ ਤੇ, ਜਿੱਥੇ ਮਰਜ਼ੀ ਪਾਓ, ਬਹੁਤ ਸੋਹਣਾ ਲੱਗਦਾ। ਇਹ ਸਿਰਫ ਸਿੱਧਾ ਤੇ ਪੁੱਠਾ ਹੀ ਬਣਾਉਣਾ ਆਪਾਂ, ਸਿੱਧੇ ਪੁੱਠੇ ਵਿੱਚ ਹੀ ਨਮੂਨਾ ਵੇਖਿਓ ਕਿੱਡਾ ਸੋਹਣਾ ਆਪਣਾ ਪੈ ਜਾਣਾ। ਇਹ ਸਿਲਾਈ ਆਪਾਂ ਸਾਰੀ ਜਿਹੜੀ ਹੈ ਸਿੱਧੀ ਪਾ ਲੈਣੀ। ਹੁਣ ਪੁੱਠੇ ਪਾਸੇ ਧਿਆਨ ਨਾਲ ਦੇਖਿਓ ਆਪਾਂ ਸਿਲਾਈ ਕਿੱਦਾਂ ਪਾਣੀ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਫਿਰ ਆਹ ਕੁੰਡੇ ਨੂੰ ਨਾ ਆਪਾਂ ਦੋ ਵਲ ਪਾ ਲੈਣੇ ਨੇ। ਆਹ ਦੇਖੋ, ਇਦਾਂ ਹੀ ਆਪਾਂ ਨਾ ਸਾਰਿਆਂ ਕੁੰਡਿਆਂ ਨੂੰ ਨਾ ਦੋ ਦੋ ਵਲ ਪਾਉਂਦੇ ਜਾਣਾ, ਇੱਕ ਨਹੀਂ ਪਾਉਣਾ, ਦੋ ਦੋ ਵਲ ਪਾਉਣੇ ਨੇ। ਸਾਰੀ ਸਿਲਾਈ ਆਪਾਂ ਇਦਾਂ ਹੀ ਬਣਾਉਣੀ, ਦੋ ਦੋ ਵਲ ਪਾ ਕੇ। ਆਹ ਦੇਖੋ, ਸਾਰੇ ਕੁੰਡਿਆਂ ਨੂੰ ਦੋ ਦੋ ਵਲ ਪਾ ਲਏ। ਉੱਧਰੋਂ ਵੀ ਕੰਨੀ ਵਾਲਾ ਕੁੰਡਾ, ਇੱਧਰੋਂ ਵੀ ਪਹਿਲਾ ਕੁੰਡਾ, ਐਂਡ ਵਾਲਾ ਕੁੰਡਾ ਜਿਹੜਾ ਉਹਨੂੰ ਆਪਾਂ ਉੱਦਾਂ ਹੀ ਰਹਿਣ ਦੇਣਾ। ਹੁਣ ਦੇਖਿਓ ਤੀਜੀ ਸਿਲਾਈ ਆਪਾਂ ਧਿਆਨ ਨਾਲ ਦੇਖਿਓ ਕਿੱਦਾਂ ਬਣਾਉਣੀ ਹੈ। ਪਹਿਲਾ ਕੁੰਡਾ ਆਪਾਂ ਲਾਹ ਲੈਣਾ, ਲਾਹਣ ਤੋਂ ਬਾਅਦ ਧਾਗਾ ਜਿਹੜਾ ਇਹਨੂੰ ਇਸ ਸਾਈਡ ਹੀ ਰਹਿਣ ਦੇਣਾ। ਪੰਜ ਆਪਾਂ ਕੁੰਡੇ ਲਾਹਣੇ ਨੇ ਵਲ ਵਾਲੇ, 2, 3, 4, 5, ਪੰਜ ਕੁੰਡੇ ਲਾਹ ਕੇ ਫਿਰ ਇਹੀ ਕੁੰਡੇ ਇਸੇ ਸਿਲਾਈ ਦੇ ਉੱਤੇ ਪਾ ਲੈਣੇ ਨੇ। ਇਸੇ ਸਿਲਾਈ ਦੇ ਉੱਤੇ ਪਾਉਣ ਤੋਂ ਬਾਅਦ ਆਹ ਦੇਖੋ, ਬੈਕ ਸਾਈਡ ਨੂੰ ਸਿਲਾਈ ਕਰਕੇ ਇਹਨਾਂ ਪੰਜਾਂ ਕੁੰਡਿਆਂ ਦੇ ਆਪਾਂ ਪੰਜ ਕੁੰਡੇ ਫੇਰ ਬਣਾਉਣੇ ਨੇ। ਆਹ ਦੇਖੋ, 3, 4, ਆਹ ਦੇਖੋ, ਪੰਜ ਕੁੰਡੇ ਬਣਾਉਣਗੇ। ਫੇਰ ਆਪਾਂ ਪੰਜ ਕੁੰਡੇ ਜਿਹੜੇ ਨੇ ਇੱਦਾਂ ਹੀ ਲਾਹਣੇ ਆ, 2, 3, 4, 5। ਫੇਰ ਪੰਜ ਕੁੰਡੇ ਲਾਹ ਕੇ ਆਪਾਂ ਇਸ ਸਿਲਾਈ 'ਤੇ ਪਾ ਲੈਣੇ ਨੇ। ਇਹ ਸਿਲਾਈ 'ਤੇ ਪਾਉਣ ਤੋਂ ਬਾਅਦ ਦੇਖਿਓ ਬੈਕ ਸਾਈਡ ਨੂੰ ਆਪਾਂ ਫੇਰ ਇੱਦਾਂ ਹੀ ਪੰਜ ਕੁੰਡੇ ਬਣਾਉਣੇ ਆ, 2, 3, 4, 5। ਫੇਰ ਪੰਜ ਕੁੰਡੇ ਲਾ ਲੈਣੇ। ਪੰਜ ਪੰਜ ਆਪਾਂ ਕੁੰਡੇ ਲਾਉਂਦੇ ਜਾਣਾ। ਜਿਹੜੀਆਂ ਮੇਰੀਆਂ ਭੈਣਾਂ ਨਵੀਂ ਨਵੀਆਂ ਸਿਲਾਈਆਂ ਫੜਨੀਆਂ ਸਿੱਖਦੀਆਂ ਪਈਆਂ ਨੇ, ਉਹ ਵੀ ਇਹ ਨਮੂਨਾ ਪਾ ਕੇ ਦੇਖਿਓ, ਉਹਨਾਂ ਕੋਲ ਨਮੂਨਾ ਇਹ ਬੜਾ ਸੋਹਣਾ ਬਣ ਜਾਣਾ। 3, 4, 5। ਫੇਰ ਆਪਾਂ ਪੰਜ ਕੁੰਡੇ ਲਾ ਲੈਣੇ ਨੇ। ਫੇਰ ਪੰਜ ਕੁੰਡੇ ਲਾ ਕੇ ਆਪਾਂ ਇਸ ਸਿਲਾਈ ਤੇ ਕਰਕੇ ਇਹਦੇ ਫਿਰ ਆਪਾਂ ਪੰਜ ਕੁੰਡੇ ਬਣਾਉਣੇ, 1, 2, 3, 4, 5। ਐਂਡ ਵਾਲਾ ਕੁੰਡਾ ਜਿਹੜਾ ਇਹਨੂੰ ਆਪਾਂ ਇੱਦਾਂ ਹੀ ਬਣਾ ਲੈਣਾ। ਹੁਣ ਇਹ ਨਮੂਨੇ ਦੀ ਚੌਥੀ ਸਿਲਾਈ ਵੇਖਿਓ ਆਪਾਂ ਕਿੱਦਾਂ ਬਣਾਉਣੀ ਹੈ। ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਕੁੰਡੇ ਨੂੰ ਉਣਨਾ। ਦੇਖੋ, ਇੱਕ ਇੱਕ ਕਰਕੇ ਕੁੰਡਾ ਉਣ ਕੇ ਸਾਰੀ ਸਿਲਾਈ ਆਪਾਂ ਇੱਦਾਂ ਹੀ ਬਣਾ ਲੈਣੀ, ਇੱਕ ਇੱਕ ਕੁੰਡਾ ਉਣੀ ਜਾਣਾ। ਪੰਜ ਕੁੰਡਿਆਂ ਨੂੰ ਇੱਕ ਇੱਕ ਇਕੱਲੇ ਇਕੱਲੇ ਨੂੰ ਉਣਨਾ। ਸਾਰੀ ਸਿਲਾਈ ਜਿਹੜੀ ਇਕੱਲਾ ਇਕੱਲਾ ਕੁੰਡਾ ਉਣ ਕੇ ਤੇ ਬਣਾ ਲਓ। ਆ ਦੇਖੋ, ਫੇਰ ਇੱਕ ਨਮੂਨਾ ਪੈ ਗਿਆ ਚੌਂ ਸਿਲਾਈਆਂ ਦਾ। ਫੇਰ ਤੁਹਾਨੂੰ ਇੱਕ ਵਾਰੀ ਬਣਾਉਣਾ ਦੱਸ ਦਿੰਦੇ ਹਾਂ ਕਿੱਦਾਂ ਬਣਾਉਣਾ। ਆ ਦੇਖੋ, ਪਹਿਲੀ ਸਿਲਾਈ ਜਿਹੜੀ ਹੈ ਸਾਰੀ ਆਪਾਂ ਸਿੱਧੀ ਪਾ ਲੈਣੀ। ਆ ਦੇਖੋ, ਪੰਜਵੀਂ ਸਿਲਾਈ ਆਪਾਂ ਪਾ ਲਈ ਹੈ। ਹੁਣ ਛੇਵੀਂ ਸਿਲਾਈ ਜਿਹੜੀ ਪਹਿਲਾ ਕੁੰਡਾ ਆਪਾਂ ਲਾ ਲਿਆ ਤੇ ਆਹ ਜਿਹੜੇ ਦੋ ਦੋ ਵਲ ਪਾ ਕੇ ਤੇ ਸਾਰੀ ਸਿਲਾਈ ਆਪਾਂ ਪਾਉਣੀ ਹੈ। ਆ ਨਮੂਨੇ ਦੀ ਆਪਣੀ ਸੱਤਵੀਂ ਸਿਲਾਈ, ਪਹਿਲਾ ਕੁੰਡਾ ਆਪਾਂ ਲਾ ਲੈਣਾ। ਫਿਰ ਆਪਾਂ ਆਹ ਦੇਖੋ ਪੰਜ ਪੰਜ ਕੁੰਡੇ ਲਾਣੇ ਆ। ਪੰਜ ਪੰਜ ਕੁੰਡੇ ਲਾ ਕੇ ਫਿਰ ਆਪਾਂ ਇਸ ਸਿਲਾਈ ਤੇ ਕਰ ਲੈਣੇ ਨੇ। ਫਿਰ ਇਹਨਾਂ ਪੰਜਾਂ ਕੁੰਡਿਆਂ ਦੇ ਪੰਜ ਕੁੰਡੇ ਬਣਾਉਣੇ ਆ, 1, 2, 3, 4, 5। ਫਿਰ ਆਪਾਂ ਪੰਜ ਕੁੰਡੇ ਲਾ ਲੈਣੇ ਨੇ। ਪੰਜ ਕੁੰਡੇ ਲਾ ਕੇ ਦੇਖੋ ਇਸ ਸਿਲਾਈ ਤੇ ਕਰਕੇ। ਜੇ ਤੁਹਾਨੂੰ ਨਮੂਨੇ ਵਧੀਆ ਲੱਗਦੇ ਤੇ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਤੇ ਲਾਗੇ ਵਾਲੀ ਬੈਲ ਦਾ ਬਟਨ ਵੀ ਦਬਾ ਦਿਆ ਕਰੋ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚੇ। ਜਿਹੜੀਆਂ ਮੇਰੀਆਂ ਭੈਣਾਂ ਮੇਰੇ ਚੈਨਲ ਤੇ ਨਵੀਆਂ ਆਈਆਂ ਨੇ, ਜਿਹਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਣ। ਸਾਰੀ ਸਿਲਾਈ ਜਿਹੜੀ ਆਪਾਂ ਹੁਣ ਇੱਦਾਂ ਹੀ ਪਾ ਲੈਣੀ। ਆਹ ਜਿਹੜੀ ਅੱਠਵੀਂ ਸਿਲਾਈ, ਇਹ ਆਪਾਂ ਸਾਰੀ ਪੁੱਠੀ ਪਾਣੀ, ਕੱਲਾ ਕੱਲਾ ਕੁੰਡਾ ਜਿਹੜਾ ਉਣਨਾ। ਆਹ ਦੇਖੋ, ਇਹ ਸਿਲਾਈਆਂ 8 ਜਿਹੜੀਆਂ ਨੇ ਬਾਰ-ਬਾਰ ਰਿਪੀਟ ਕਰਦੇ ਜਾਓਗੇ, ਗਾਂਹ ਤੋਂ ਗਾਂਹ ਨਮੂਨਾ ਬਣਦਾ ਜਾਣਾ। ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। Thank you for watching.